ਲਓ ਜੀ, ਆਹ ਵੀਡੀਓ ਤੁਹਾਨੂੰ ਦਿਖਾਉਣੇ ਆ ਤੇ ਵੀਡੀਓ ਵੇਖ ਕੇ ਤੁਹਾਡੀਆਂ ਵੀ ਅੱਖਾਂ ਖੁੱਲ ਜਾਣਗੀਆਂ ਕਿ ਦੇਸ਼ ਦੇ ਛਪੰਜਾ ਇੰਚ ਦੀ ਛਾਤੀ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਪੱਤਰਕਾਰਾਂ ਦੇ ਸਾਹਮਣੇ ਬੈਠ ਕੇ ਅੱਜ ਤੱਕ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ ਤੇ ਇਕੱਲੇ ਬੈਠ ਕੇ ਮਨ ਕੀ ਬਾਤ ਹੀ ਕਿਉਂ ਕਰਦੇ ਨੇ। ਇਹ ਵੀਡੀਓ ਵੇਖ ਕੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ, ਕਿਉਂਕਿ ਮੋਦੀ ਸਾਹਿਬ ਨੂੰ ਜੇ ਬੋਲਦਿਆਂ ਹੋਇਆਂ ਸਾਹਮਣਿਓਂ ਕੋਈ ਸਵਾਲ ਕਰਦੇ ਜਾਂ ਪਲਟਵਾਰ ਕਰਦੇ ਤਾਂ ਮੋਦੀ ਸਾਹਿਬ ਦੀ ਜ਼ੁਬਾਨ ਲੜਖੜਾਉਣ ਲੱਗਦੀ ਹੈ, ਉਹ ਭਮੱਤਰ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਗੱਲ ਹੀ ਬਦਲਣੀ ਪੈ ਜਾਂਦੀ ਹੈ। ਆਹ ਵੀਡੀਓ ਤੁਹਾਨੂੰ ਦਿਖਾਉਣੇ ਆ। ਪਾਰਲੀਮੈਂਟ 'ਚ ਕੱਲ ਜਦੋਂ ਬਹਿਸ ਚੱਲ ਰਹੀ ਸੀ ਤਾਂ ਨਰਿੰਦਰ ਮੋਦੀ ਸਾਹਿਬ ਜਦੋਂ ਕਾਂਗਰਸ ਦੇ ਉੱਪਰ ਹਮਲਾ ਬੋਲ ਰਹੇ ਸੀ ਕਿ ਇਹਦੇ 'ਚ ਪਰਿਵਾਰਵਾਦ ਹੈ, ਤਾਂ ਸਾਹਮਣਿਓਂ ਜਿਹੜੇ ਕਾਂਗਰਸ ਦੇ ਇੱਕ ਐਮਪੀ ਸੀਗੇ ਗੋਗੋਈ, ਉਹ ਜਦੋਂ ਖੜੇ ਹੋ ਕੇ ਇੱਕਦਮ ਕਹਿਣ ਲੱਗੇ ਕਿ ਤੁਹਾਡੀ ਬੀਜੇਪੀ 'ਚ ਵੀ ਐਦਾਂ ਐਦਾਂ ਪਰਿਵਾਰਵਾਦ ਹੈ, ਤੇ ਜਦੋਂ ਉਹਨੇ ਦੱਸਿਆ ਕਿ ਜਿਹੜੀਆਂ ਪਾਰਟੀਆਂ ਨਾਲ ਅੱਜ ਤੁਸੀਂ ਗੱਠਜੋੜ ਕਰਦੇ ਰਹੇ ਹੋ ਹੁਣ ਤੱਕ, ਉਹ ਪਾਰਟੀਆਂ ਦੇ ਵਿੱਚ ਵੀ ਕਿਵੇਂ ਪਰਿਵਾਰਵਾਦ ਹੈ, ਤਾਂ ਮੋਦੀ ਸਾਹਿਬ ਇੱਕਦਮ ਬੌਂਦਲ ਜਿਹਾ, ਜਿਵੇਂ ਬੰਦਾ ਜਾਂਦਾ ਹੈ, ਐਦਾਂ ਹੋ ਗਏ, ਭਮੱਤਰ ਜਿਹਾ ਗਏ ਔਰ ਮੋਦੀ ਸਾਹਿਬ ਨੂੰ ਗੱਲ ਜੀ ਆਉਣੋਂ ਹਟ ਗਈ ਫਿਰ। ਤਾਂ ਆ ਪਹਿਲਾਂ ਵੀਡੀਓ ਦੇਖੋ, ਬਾਕੀ ਗੱਲ ਆਪਾਂ ਫੇਰ ਕਰਦੇ।
जहां एक परिवार को पार्टियां लिखी जाती हैं, वो लोकतंत्र में उचित नहीं है। लोकतंत्र में पार्टी प, प, अनेक एक परिवार के दस लोग राजनीति में आए, कुछ बुरा नहीं है। हम तो चाहते हैं नौजवान लोग आए। हम भी चाहते हैं ये, ये इसकी चर्चा करिए। हमारे साथ आपके साथ मेरा विषय नहीं है।
ਹੁਣ ਤੁਸੀਂ ਦੇਖ ਲਿਆ ਕਿ ਕਿੱਦਾਂ ਜਦੋਂ ਮੋਦੀ ਸਾਹਿਬ ਪਹਿਲਾਂ ਇੱਕੇ ਦਮ ਬੋਲਦੇ ਨੇ ਤੇ ਬਾਅਦ 'ਚ ਜਦੋਂ ਅਗਲਾ ਅੱਗੋਂ ਜਵਾਬ ਦਿੰਦਾ ਹੈ ਤਾਂ ਫਿਰ ਆਪਣੀ ਗੱਲ ਹੀ ਬਦਲ ਜਾਂਦੇ ਨੇ। ਫਿਰ ਕਹਿਣ ਲੱਗਦੇ ਨੇ ਇਹੀ ਤਾਂ ਮੈਂ ਕਹਿ ਰਿਹਾ, ਮੈਂ ਤਾਂ ਸਭ ਨੂੰ ਕਹਿ ਰਿਹਾ। ਇਸੇ ਕਰਕੇ ਹੀ ਅੱਜ ਤੱਕ ਨਰਿੰਦਰ ਮੋਦੀ ਸਾਹਿਬ ਇੱਕ ਵੀ ਪ੍ਰੈਸ ਕਾਨਫਰੰਸ ਪੱਤਰਕਾਰਾਂ ਦੇ ਸਾਹਮਣੇ ਬੈਠ ਕੇ ਉਹਨਾਂ ਨੇ ਨਹੀਂ ਕੀਤੀ। ਉਹਨਾਂ ਨੇ ਪੱਤਰਕਾਰਾਂ ਦੇ ਸਾਹਮਣੇ ਬੈਠ ਕੇ, ਜਿਵੇਂ ਮੰਤਰੀ ਪਹਿਲਾਂ ਸਵਾਲ ਜਵਾਬ ਹੁੰਦੇ ਸੀ, ਪੰਦਰਾਂ ਵੀਹ ਪੱਤਰਕਾਰ ਚਾਲੀ ਬੈਠੇ ਹੁੰਦੇ ਸੀ ਤੇ ਮੰਤਰੀ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਦਾ ਸੀ, ਅੱਗੋਂ ਸਵਾਲ ਵੀ ਆਉਂਦੇ ਸੀ। ਮੋਦੀ ਸਾਹਿਬ ਨੇ ਇਹ ਤਰੀਕਾ ਹੀ ਬੰਦ ਕਰਤਾ, ਇਹ ਰਿਵਾਜ ਹੀ ਬੰਦ ਕਰਤਾ ਤੇ ਇਕੱਲੇ ਇੱਕ ਕਮਰੇ 'ਚ ਬਹਿ ਕੇ ਮਨ ਕੀ ਬਾਤ ਸ਼ੁਰੂ ਕਰਤੀ। ਕਿਉਂਕਿ ਜਦੋਂ ਅੱਗੋਂ ਸਵਾਲ ਠੁੱਕਦੇ ਨੇ, ਜਦੋਂ ਅੱਗੋਂ ਅੱਗੋਂ ਜਵਾਬ ਆਉਂਦੇ ਨੇ, ਤਾਂ ਫਿਰ ਐਦਾਂ ਵੀ ਬੰਦਾ ਬੌਂਦਲ ਜਿਹਾ ਜਾਂਦਾ, ਭਮੱਤਰ ਜਿਹਾ ਜਾਂਦਾ, ਜ਼ਬਾਨ ਵੀ ਲੜਖੜਾਉਣ ਲੱਗ ਸਕਦੀ ਹੈ, ਜਿਵੇਂ ਇੱਥੇ ਹੋਇਆ। ਸੋ ਇਹ ਜਿਹੜਾ ਰਿਵਾਜ ਹੈ ਨਾ ਮਿੱਤਰੋ, ਇਹ ਬੜਾ ਚੰਦਰਾ ਰਿਵਾਜ ਹੈ।
ਵੇਖੋ, ਕਿਸੇ ਨੂੰ ਇਹ ਲੱਗ ਸਕਦਾ ਹੈ ਕਿ ਕਿੱਡੀ ਕੁ ਗੱਲ ਹੈ ਜੇ ਪ੍ਰੈਸ ਕਾਨਫਰੰਸ ਨਹੀਂ ਕਰਦੇ ਤੇ ਇਹਦੇ ਨਾਲ ਦੇਸ਼ ਦਾ ਕੀ ਨੁਕਸਾਨ ਹੈ। ਭਰਾਓ, ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਦੇਸ਼ 'ਚ ਲੋਕਤੰਤਰ ਦੇ ਖਾਤਮੇ ਦੀ ਇਹੀ ਤਾਂ ਨੀਂਹ ਹੈ। ਜਿਹੜਾ ਹਿਟਲਰ ਸੀ, ਜਿਹਨੂੰ ਡਿਕਟੇਟਰ ਕਹਿੰਦੇ ਨੇ, ਮਨਮਰਜ਼ੀਆਂ ਕਰਨ ਵਾਲਾ, ਇਹੋ ਕੁਛ ਤਾਂ ਉਹ ਕਰਦਾ ਸੀ ਵੀ ਮੈਂ ਕਿਸੇ ਦੇ ਸਵਾਲ ਦਾ ਜਵਾਬ ਨਹੀਂ ਦੇਣਾ। ਤੇ ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਸ਼ੁਰੂ ਹੋਈ, ਭਗਵੰਤ ਮਾਨ ਸਾਹਿਬ ਨੇ ਵੀ ਪ੍ਰੈਸ ਕਾਨਫਰੰਸਾਂ ਬਿਲਕੁਲ ਬੰਦ ਕਰਤੀਆਂ ਤੇ ਕੱਲਾ ਕਮਰੇ 'ਚ ਬਹਿ ਕੇ ਤੇ ਉਹਨੇ ਵੀ ਸਾਰੇ ਐਲਾਨ ਕੱਲੇ ਨੇ ਕਰਨੇ ਸ਼ੁਰੂ ਕਰਤੇ। ਹਾਂ, ਭਗਵੰਤ ਮਾਨ ਦਾ ਇੱਕ ਫਰਕ ਰਿਹਾ ਥੋੜਾ ਜਿਹਾ ਵੀ ਉਹ ਮਹੀਨੇ 'ਚ ਇੱਕ ਅੱਧੀ ਥਾਂ ਤੇ ਪਬਲਿਕ ਇਕੱਠਾਂ ਦੇ ਵਿੱਚ ਕਈ ਵਾਰ ਪੱਤਰਕਾਰ ਉਹਨੂੰ ਦਸ ਪੰਦਰਾਂ ਪੱਤਰਕਾਰ ਰੋਕ ਕੇ ਸਵਾਲ ਕਰ ਜਾਂਦੇ ਨੇ ਔਰ ਉਹ ਜਵਾਬ ਦੇ ਜਾਂਦੇ ਨੇ। ਪਰ ਨਰਿੰਦਰ ਮੋਦੀ ਸਾਹਿਬ, ਉਹਨਾਂ ਨੇ ਅੱਜ ਤੱਕ ਇੱਕ ਵੀ ਪ੍ਰੈਸ ਕਾਨਫਰੰਸ ਚੱਜ ਨਾਲ ਵਧੀਆ ਤਰੀਕੇ ਨਾਲ ਨਹੀਂ ਕੀਤੀ। ਤੇ ਜਿਹੜੇ ਰਵੀਸ਼ ਕੁਮਾਰ ਵਰਗੇ ਪੱਤਰਕਾਰ ਨੇ, ਉਹਨਾਂ ਨੇ ਤਾਂ ਕਈ ਵਾਰ ਇਹ ਗਿਲਾ ਕੀਤਾ ਹੈ, ਸ਼ਿਕਵਾ ਕੀਤਾ ਹੈ ਵੀ ਪ੍ਰਧਾਨ ਮੰਤਰੀ ਜੀ, ਅਸੀਂ ਤੁਹਾਡੀ ਕੀਮਤੀ ਇੰਟਰਵਿਊ ਕਰਨ ਦੇ ਲਈ ਉਤਾਵਲੇ ਬੈਠੇ ਆ, ਤਰਸੇ ਪਏ ਆ, ਪਰ ਕਾਰਨ ਕੀ ਹੈ ਕਿ ਤੁਸੀਂ ਸਾਨੂੰ ਇੰਟਰਵਿਊ ਨਹੀਂ ਦਿੰਦੇ? ਤੇ ਪ੍ਰਧਾਨ ਮੰਤਰੀ ਇੰਟਰਵਿਊ ਕਿਹਨੂੰ ਦਿੰਦੇ ਨੇ? ਇੰਟਰਵਿਊ ਦਿੱਤੀ ਪ੍ਰਧਾਨ ਮੰਤਰੀ ਸਾਹਿਬ ਨੇ ਵੀ। ਦਿੱਤੀ ਕਿਹਨੂੰ? ਅਕਸ਼ੇ ਕੁਮਾਰ ਫਿਲਮ ਐਕਟਰ ਨੂੰ, ਜਿਹਦੇ ਚ ਅਕਸ਼ੇ ਕੁਮਾਰ ਇਹ ਪੁੱਛ ਰਿਹਾ ਸੀ ਵੀ ਆਪ ਆਮ, ਮਤਲਬ ਅੰਬ, ਆਪ ਆਮ ਛੀਲ ਕੇ ਖਾਤੇ ਹੋ ਕਿ ਚੂਸਤੇ ਹੋ, ਕਾਟਤੇ ਹੋ ਕਿ ਐਸੇ ਹੀ ਚੂਸ ਕੇ ਖਾਤੇ ਹੋ? ਕਿਆ ਕੀਮਤੀ ਕੀਮਤੀ ਸਵਾਲ ਅਕਸ਼ੇ ਕੁਮਾਰ ਨੇ ਪੁੱਛੇ ਸੀ ਤੇ ਕਿੰਨੇ ਡੂੰਘੇ ਜਵਾਬ ਜਿਹੜੇ ਆ ਉਹ ਮੋਦੀ ਸਾਹਿਬ ਜੀ ਨੇ ਦਿੱਤੇ ਸੀ। ਸੋ ਛੱਡੋ, ਸੋਚਿਆ ਕਰੀਏ ਆਪਾਂ। ਹੁਣ ਤੁਸੀਂ ਦੇਖੋ, ਕਿਸੇ ਨੂੰ ਇਹ ਗੱਲ ਛੋਟੀ ਜਿਹੀ ਲੱਗ ਸਕਦੀ ਹੈ, ਕਿਸੇ ਨੂੰ ਇਹ ਜਿਹੜੀ ਵੀਡੀਓ ਐ ਲੱਗ ਸਕਦਾ ਵੀ ਚਲੋ ਇੰਨਾ ਕੁ ਤਾਂ ਬੰਦਾ ਹੋ ਹੀ ਜਾਂਦਾ। ਨਹੀਂ ਭਰਾਵੋ, ਬੰਦਾ ਆਪਦੀ ਗੱਲ ਹੀ ਨਹੀਂ ਬਦਲ ਜਾਂਦਾ। ਅਸਲ 'ਚ ਮੋਦੀ ਸਾਹਿਬ ਨੂੰ ਪਿਛਲੇ ਲੰਬੇ ਟਾਈਮ ਤੋਂ ਸਵਾਲਾਂ ਦਾ ਸਾਹਮਣਾ ਕਰਨਾ ਹੀ ਨਹੀਂ ਪਿਆ। ਕੋਈ ਅੱਗੋਂ ਬੈਠ ਕੇ ਸਿੱਧੇ ਸਵਾਲ ਕਿਸੇ ਨੇ ਕੀਤੇ ਹੀ ਨਹੀਂ। ਆ ਪਿੱਛੇ ਜਿਹਾ ਰਾਹੁਲ ਗਾਂਧੀ ਨੇ ਦੋ ਚਾਰ ਵਾਰੀ ਕੀਤੇ ਸੀ ਪਾਰਲੀਮੈਂਟ 'ਚ, ਤੇ ਫਿਰ ਰਾਹੁਲ ਗਾਂਧੀ ਨੂੰ ਸਜ਼ਾ ਹੋ ਗਈ ਸੀ ਤੇ ਉਹਦੀ ਪਾਰਲੀਮੈਂਟ ਦੀ ਜਿਹੜੀ ਐਮਪੀਸ਼ਿਪ ਹੈ, ਜਿਹੜੀ ਉਹਦੀ ਪਾਰਲੀਮੈਂਟ ਦੀ ਮੈਂਬਰੀ ਸੀ, ਉਹ ਵੀ ਰੱਦ ਕਰ ਦਿੱਤੀ ਗਈ ਸੀ ਇੱਕ ਵਾਰ। ਉਹ ਤਾਂ ਸ਼ੁਕਰ ਹੈ ਬਾਅਦ ਚ ਅਦਾਲਤ ਦੇ ਹੁਕਮਾਂ ਨਾਲ ਉਹ ਦੁਬਾਰਾ ਫੇਰ ਜਿਹੜੀ ਆ ਰਾਹੁਲ ਗਾਂਧੀ ਨੂੰ ਉੱਥੇ ਉਹ ਮੈਂਬਰੀ ਮਿਲੀ ਹੈ। ਪਰ ਸੋਚਿਆ ਕਰੋ, ਵੇਖੋ ਹਰ ਪਾਰਟੀ ਦੇ ਭਗਤ ਇੱਥੇ ਹੈਗੇ ਨੇ ਤੇ ਉਹਨਾਂ ਦਾ ਕੰਮ ਹੈ ਭਗਤੀ ਕਰਨੀ। ਹਰ ਪਾਰਟੀ ਦੇ ਵਿੱਚ ਕੁਝ ਲੋਕ ਇਦਾਂ ਦੇ ਨੇ ਜਿਨ੍ਹਾਂ ਦਾ ਕੰਮ ਸਿਰਫ ਦਹੀਂ ਦੇ ਡੋਲੂ ਮਲਣਾ ਆਪਣੇ ਲੀਡਰਾਂ ਨੂੰ, ਤੇ ਉਹ ਇਹੀ ਕੰਮ ਹੀ ਕਰਦੇ ਨੇ। ਭਾਵੇਂ ਉਹਨਾਂ ਦੀ ਪਾਰਟੀ ਕਿੰਨਾ ਵੀ ਗਲਤ ਕਰ ਰਹੀ ਹੋਵੇ, ਉਹਨਾਂ ਦਾ ਕੰਮ ਜੈ ਜੈਕਾਰ ਕਰਨਾ ਹੀ ਹੈ। ਔਰ ਉਹਨਾਂ ਭਗਤਾਂ ਨੂੰ ਵੀ ਉਹਨਾਂ ਦੀ ਪਾਰਟੀ ਦੇ ਫੈਸਲਿਆਂ ਦਾ ਨੁਕਸਾਨ ਹੋ ਰਿਹਾ ਹੁੰਦਾ ਹੈ, ਉਹ ਝੱਲ ਰਹੇ ਹੁੰਦੇ ਨੇ, ਪਰ ਉਹ ਜੀ ਹਜ਼ੂਰੀ ਕਰੀ ਜਾਂਦੇ ਨੇ। ਔਰ ਇਹ ਭਗਤ ਇੱਕ ਪਾਰਟੀ 'ਚ ਨਹੀਂ ਹੁੰਦੇ। ਇਸ ਕੈਟਾਗਰੀ ਦੇ ਬੰਦੇ ਬੀਜੇਪੀ 'ਚ ਵੀ ਹੈਗੇ ਨੇ, ਅਕਾਲੀ ਦਲ 'ਚ ਵੀ ਹੈਗੇ ਨੇ, ਕਾਂਗਰਸ 'ਚ ਵੀ ਹੈਗੇ ਨੇ ਤੇ ਆਮ ਆਦਮੀ ਪਾਰਟੀ 'ਚ ਵੀ ਹੈਗੇ ਨੇ, ਜਿਹੜੇ ਕੋਈ ਵੀ ਸਵਾਲ ਆਪਣੀ ਪਾਰਟੀ ਜਾਂ ਆਪਣੇ ਲੀਡਰਾਂ ਤੇ ਸੁਣਨਾ ਹੀ ਨਹੀਂ ਚਾਹੁੰਦੇ। ਤੇ ਮੈਨੂੰ ਲੱਗਦਾ ਸਭ ਤੋਂ ਖਤਰਨਾਕ ਬੰਦੇ ਦੇਸ਼ ਦੇ ਲਈ ਉਹ ਨੇ ਜਿਹੜੇ ਕਿਸੇ ਨਾ ਕਿਸੇ ਪਾਰਟੀ ਦੇ ਪੱਕੇ ਭਗਤ ਜਾਂ ਚਮਚੇ ਕਹਿ ਲਓ ਜਾਂ ਕੜਛੇ ਕਹਿ ਲਓ ਬਣੇ ਹੋਏ ਨੇ, ਜਿਹੜੇ ਜਾਇਜ਼ ਸਵਾਲ ਵੀ ਆਪਣੀ ਪਾਰਟੀ ਦੇ ਲੀਡਰਾਂ ਤੇ ਜਾਂ ਪਾਰਟੀ ਤੇ ਬਰਦਾਸ਼ਤ ਨਹੀਂ ਕਰਦੇ। ਉਹਨਾਂ ਦੀ ਪਾਰਟੀ ਤੇ ਉਹ ਲੀਡਰ ਤਾਂ ਅਜੇ ਇੰਨੇ ਔਖੇ ਨਹੀਂ ਹੋਏ ਹੁੰਦੇ ਜਿੰਨੇ ਇਹ ਹੇਠਲੇ ਭਗਤ ਹੋ ਜਾਂਦੇ ਨੇ। ਸਭ ਤੋਂ ਵੱਡਾ ਨੁਕਸਾਨ ਇਹਨਾਂ ਅੰਨ੍ਹੇ ਭਗਤਾਂ ਨੇ ਦੇਸ਼ ਨੂੰ ਤੇ ਸਮਾਜ ਨੂੰ ਪਹੁੰਚਾਇਆ ਹੋਇਆ। ਮੈਨੂੰ ਲੱਗਦਾ ਹੈ ਜੇ ਇਹ ਇਹਨਾਂ ਨੂੰ ਥੋੜੀ ਜਿਹੀ ਸਮੱਤ ਆ ਜਾਏ ਨਾ, ਤੇ ਦੇਸ਼, ਸਮਾਜ ਤੇ ਸਾਰਾ ਕੁਝ ਥੋੜਾ ਸੁਧਾਰ ਹੋ ਸਕਦਾ। ਬਸ ਇਹ ਭਗਤਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ।